ਹਾਂਜੀ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਨੰਗਲ ਲੁਬਾਣਾ, ਜੋ ਕਿ ਹਲਕਾ ਭੁਲੱਥ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ ਪਿੰਡ। ਤੁਹਾਨੂੰ ਦੱਸਣਾ ਚਾਹਾਂਗੇ, ਪਿੰਡ ਨੰਗਲ ਲੁਬਾਣਾ ਦੇ ਐਨਆਰਆਈ ਗਰੁੱਪ ਅਤੇ ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਨਾਲ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਸੱਤਰ ਕਿੱਲਿਆਂ ਦਾ ਕਣਕ ਦਾ ਬੀਜ ਅਤੇ ਸੱਤਰ ਕਿੱਲਿਆਂ ਲਈ ਯੂਰੀਆ ਖਾਦ ਦਿੱਤੀ ਗਈ। ਤੇ ਆਓ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਇਸ ਦਾ ਇੱਕ ਦ੍ਰਿਸ਼, ਤੇ ਚਲਦੀ ਨੂੰ ਤੁਸੀਂ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਹੜ੍ਹ ਪ੍ਰਭਾਵਿਤ ਲੋਕਾਂ ਦੀ ਬਾਂਹ ਫੜਨ ਜਾ ਰਹੇ ਹੋ ਐਨਆਰਆਈ ਗਰੁੱਪ, ਸਮੂਹ ਗਰੁੱਪ ਜਾਂ ਸਮੂਹ ਪੰਚਾਇਤ ਵੱਲੋਂ, ਜਿੱਦਾਂ ਕਿ ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਤੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ Apna pind Nadala channel ਦੇ ਪੱਤਰਕਾਰ ਹਰਪ੍ਰੀਤ ਸਿੰਘ ਬਹੁਤ ਧੰਨਵਾਦ, ਜਿਨ੍ਹਾਂ ਨੇ ਜਿਸ ਜਗ੍ਹਾ ਤੇ ਆਪਾਂ ਖੜੇ ਆ ਇਸ ਗਰਾਊਂਡ ਦੀਆਂ ਸਾਰੀਆਂ ਅਪਡੇਟਾਂ ਲੋਕਾਂ ਦਾ ਪਹੁੰਚਾ ਕੇ ਸਾਡਾ ਹੌਸਲਾ ਵਧਾਇਆ ਵਾ। ਤੇ ਜਿਸ ਸੰਬੰਧ 'ਚ ਆਪਾਂ ਅੱਜ ਇੱਥੇ ਖੜੇ ਆ, ਉਹ ਇੱਕ ਬਹੁਤ ਵੱਡਾ ਉਪਰਾਲਾ ਜੋ ਭਾਈ ਆਪਣੇ ਐਨਆਰਆਈ ਭਰਾਵਾਂ ਸਹਿਯੋਗ ਨਾਲ ਕੀਤਾ ਜਾ ਰਿਹਾ ਵਾ, ਉਹਦੇ ਸੰਬੰਧ 'ਚ ਆਪਾਂ ਇੱਥੇ ਪਹੁੰਚੇ ਆ ਤੇ ਜਿਹੜਾ ਸਾਨੂੰ ਬਹੁਤ ਵਧੀਆ ਸਹਿਯੋਗ ਮਿਲਿਆ, ਉਹਦੇ ਸੰਬੰਧ 'ਚ ਆਪਾਂ ਇੱਥੇ ਪਹੁੰਚੇ ਆ।
ਠੀਕ ਹੈ। ਅੱਜ ਕਿੰਨੇ ਕੁ ਪਰਿਵਾਰਾਂ ਦੇ ਤੁਸੀਂ ਬਾਂਹ ਫੜਨ ਜਾ ਰਹੇ ਹੋ, ਕੀ ਕੀ ਤੁਸੀਂ ਦੇਣ ਜਾ ਰਹੇ ਹੋ, ਜਿੱਦਾਂ ਹੁਣ ਅੱਜ ਦੀ ਗੱਲ ਕੀਤੀ ਜਾਵੇ ਤਾਂ?
ਅੱਜ ਅਸੀਂ ਸੱਤਰ ਕਿਸਾਨਾਂ ਨੂੰ ਸੱਤਰ ਕਿੱਲੇ ਦਾ ਬੀਜ ਦੇ ਰਹੇ ਹਾਂ, ਜੇ- ਦੇਣ ਜਾ ਰਹੇ ਹਾਂ, ਜਿਹਦੇ ਵਿੱਚ ਬੀਜ ਔਰ ਯੂਰੀਆ ਦਿੱਤਾ ਜਾ ਰਿਹਾ।
ਠੀਕ ਹੈ। ਤੇ ਕਿਹੜੇ ਕਿਹੜੇ ਵੀਰਾਂ ਦੇ ਸਹਿਯੋਗ ਨਾਲ ਤੁਸੀਂ ਅੱਜ ਅਹ, ਜਿੱਦਾਂ ਹੁਣ ਸਮਾਨ ਦੇਣ ਜਾ ਰਹੇ ਹੋ, ਜਿੱਦਾਂ ਯੂਰੀਆ ਲਾ ਲਓ ਜਾਂ ਬੀਜ ਲਾ ਲਓ ਜਿੱਦਾਂ?
ਇਹ ਜ- ਸਾਰੇ ਆਪਣੇ ਜੋ ਆਪਣੇ ਪਿੰਡ ਦੇ ਐਨਆਰਆਈ ਭਰਾ ਵਾ, ਜਿਨ੍ਹਾਂ ਨੇ ਇਸ ਗਰਾਊਂਡ 'ਚ ਹੋਰ ਪਹਿਲਾਂ ਬਹੁਤ ਸਹਿਯੋਗ ਕੀਤਾ ਵਾ ਤੇ ਹੁਣ ਵੀ ਹੜ੍ਹ ਪੀੜਤ ਕਿਸਾਨਾਂ ਨੂੰ ਇਹ ਆਪਣੇ ਮਦਦ ਕਰਨ ਲਈ ਸਾਰਾ ਸਹਿਯੋਗ ਉਹਨਾਂ ਦਾ ਹੀ ਸਾਰਾ।
ਅੱਛਾ ਜੀ, ਕਿੱਦਾਂ ਮਨ ਦੇ ਵਿੱਚ ਆਇਆ ਕਿ ਆਪਾਂ ਹੜ੍ਹ ਪ੍ਰਭਾਵਿਤ ਲੋਕਾਂ ਦੀ ਬਾਂਹ ਫੜੀਏ ਜਿੱਦਾਂ?
ਮਨ 'ਚ ਇਦਾਂ ਹੈ ਕਿ ਆਪਾਂ ਸਾਰਾ ਕੁਝ ਅੱਖੀ ਦੇਖਿਆ ਵਾ ਕਿ ਅਸੀਂ ਪੂਰਾ ਇਲਾਕਾ ਰੈਕੀ ਕੀਤਾ, ਮੰਡ ਕੀਤਾ ਵਾ, ਤੁਸੀਂ ਵਨ ਸਾਰਾ ਕੁਝ ਏਰੀਆ ਰੈਕੀ ਕੀਤਾ, ਸਾਰਾ ਕੁਝ ਸਾਨੂੰ ਪਤਾ ਲੱਗਾ ਵੀ ਇੰਨਾ ਨੁਕਸਾਨ ਲੋਕਾਂ ਦਾ ਹੋ ਗਿਆ ਵਾ।
ਠੀਕ ਹੈ।
ਹਾਂਜੀ।
ਅੱਜ ਕਿੰਨੇ ਕੁ ਸਹਿਯੋਗੀ ਸੱਜਣ ਇੱਥੇ ਇੱਥੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਤੇ ਹੋਏ ਆ?
ਇਸ ਟਾਈਮ ਤਾਂ ਸਾਡੇ ਨਾਲ ਪਿੰਡ ਦੇ ਪੂਰੇ ਕਿਸਾਨ ਵੀ ਖੜੇ ਆ, ਪਿੰਡ ਦੀ ਗ੍ਰਾਮ ਪੰਚਾਇਤ ਵੀ ਖੜੀ ਹੈ ਤੇ ਸਾਰੇ ਐਨਆਰ ਭਰਾ ਸਾਡੇ ਇਸ ਜਿਹੜੀ ਅਪਡੇਟ ਨੂੰ ਦੇਖਣਗੇ, ਉਹ ਸਾਡੇ ਨਾਲ ਹੀ ਖੜੇ ਆ।
ਅੱਜ ਐਨਆਰਆਈ ਗਰੁੱਪ ਨੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਬਾਂਹ ਫੜੀ, ਹੋਰ ਵੀ ਲੋਕਾਂ ਨੂੰ ਤੁਸੀਂ ਬੇਨਤੀ ਕਰਨਾ ਚਾਹੋਗੇ ਜਿੱਦਾਂ?
ਦੇਖੋ ਜੀ, ਇਹੋ ਜਿਹੇ ਹਾਲਾਤਾਂ 'ਚ ਜਦੋਂ ਕਦੇ ਵੀ ਕੋਈ ਹੜ੍ਹ ਪੀੜਤ ਹੁੰਦਾ ਜਾਂ ਹੋਰ ਨੁਕਸਾਨ ਹੁੰਦਾ ਵਾ, ਉਹਦੇ ਵਿੱਚ ਹਰ ਇੱਕ ਬੰਦੇ ਨੂੰ ਇਸ ਕੰਮ 'ਚ ਮਦਦ ਕਰਨੀ ਚਾਹੀਦੀ ਹੈ।
ਠੀਕ ਹੈ। ਕਿੰਨੇ ਕੁ ਬੋਰੇ ਨੇ ਅੱਜ ਯੂਰੀਏ ਤੇ ਜਾਂ ਆਪਣਾ ਦੂਜੇ ਲਾ ਲਓ?
ਇਹ ਟੋਟਲ ਮਿਲਾ ਕੇ ਜੋ ਪੈਕੇਜ ਹੈ, ਉਹ ਸੱਤਰ ਕਿੱਲੇ ਦਾ ਵੀਹ ਹੈ ਤੇ ਨਾਲ ਵਿਦ ਯੂਰੀਆ ਹੈ।
ਬੀਜ ਦੇ। ਠੀਕ ਹੈ। ਸਾਹਿਬ, ਕੀ ਕਹਿਣਾ ਚਾਹੋਗੇ? ਐਨਆਰਆਈ ਗਰੁੱਪ ਅੱਜ ਸਭ ਤੋਂ ਵੱਡਾ ਉਪਰਾਲਾ ਕਰਕੇ ਅੱਜ ਤੁਹਾਡੇ ਪਿੰਡ ਦੇ ਵਿੱਚ ਇਹ ਹੜ੍ਹ ਪ੍ਰਭਾਵਿਤ ਲੋਕਾਂ ਦੀ ਬਾਂਹ ਫੜਨ ਜਾ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜਿੱਦਾਂ ਐਨਆਰਆਈ ਗਰੁੱਪ ਨੂੰ ਖਾਸ ਕਰਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਨਆਰਆਈ ਗਰੁੱਪ ਸਾਡੇ ਜੋ ਪਿੰਡ ਦਾ ਨੰਗਲ ਲੁਬਾਣਾ ਦਾ ਬਣਿਆ ਹੋਇਆ ਹੈ, ਮੈਂ ਇਹਨਾਂ ਨੂੰ ਸ਼ਾਬਾਸ਼ ਦਿੰਦਾ ਹਾਂ। ਵੱਧ ਚੜ੍ਹ ਕੇ ਹਮੇਸ਼ਾ ਹਿੱਸਾ ਲੈਂਦੇ ਨੇ। ਜੋ ਆਪਣੇ ਪਿੱਛੇ ਗਰਾਊਂਡ ਹੈ, ਇਹ ਸਾਡਾ ਕਿਸੇ ਵੇਲੇ ਜੰਗਲ ਸੀ ਅੱਜ ਤੋਂ ਦੋ ਢਾਈ ਸਾਲ ਪਹਿਲਾਂ। ਇਹ ਬੱਚਿਆਂ ਨੇ ਐਨ ਆਰ I ਸਹਿਯੋਗ ਦੇ ਨਾਲ, ਜਿਹੜੇ ਮੇਰੇ ਵੀਰ ਬੱਚੇ ਸਾਡੇ ਬਾਹਰ ਵਿਦੇਸ਼ਾਂ 'ਚ ਨੇ, ਉਹਨਾਂ ਦਾ ਸਾਨੂੰ ਬਹੁਤ ਪਿੰਡ ਨੂੰ ਸਹਿਯੋਗ ਮਿਲ ਰਿਹਾ ਔਰ ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ ਹਾਂ ਜਿਹੜੇ ਮੁੰਡੇ ਸਾਡੇ ਬਾਹਰ ਵਿਦੇਸ਼ 'ਚ ਐਨ ਆਰ I ਨੇ। ਔਰ ਜਿਹੜਾ ਸਾਡਾ ਗਰੁੱਪ ਬਣਿਆ, ਬਹੁਤ ਵਧੀਆ ਗਰੁੱਪ ਬਣਿਆ, ਜਿਹਦੇ ਪ੍ਰਧਾਨ ਸਰਦਾਰ ਜਸਵਿੰਦਰ ਸਿੰਘ ਸਾਡੇ ਫੌਜੀ ਸਾਹਿਬ ਨੇ। ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਬਹੁਤ ਵਧੀਆ ਉਪਰਾਲੇ ਦੇ ਨਾਲ ਇਹ ਕੰਮ ਕਰ ਰਹੇ ਨੇ, ਜੋ ਅੱਜ ਇਹ ਸੱਤਰ ਕਿਸਾਨਾਂ ਨੂੰ ਸੱਤਰ ਬੋਰੇ ਡਾਇਆ ਦੇ, ਸੌਰੀ ਯੂਰੀਆ ਦੇ ਔਰ ਸੱਤਰ ਬੋਰੇ ਬੀਜ ਦੇ ਦੇ ਰਹੇ ਨੇ। ਸੱਤਰ ਕਿੱਲਿਆਂ ਦਾ ਬੀਜ ਦੇਣਾ ਬਹੁਤ ਵੱਡੀ ਇਹ ਵੀਰਾਂ ਵਾਸਤੇ ਗੱਲ ਹੈ। ਮੈਂ ਇਹਨਾਂ ਸਾਰਿਆਂ ਵੀਰਾਂ ਨੂੰ, ਐਨ ਆਰ I ਭਰਾਵਾਂ ਨੂੰ ਪੁਰਜੋਰ ਅਪੀਲ ਕਰਦਾ ਹਾਂ ਕਿ ਇਹਨਾਂ ਦੀ ਜੋ ਜ਼ਿਮੀਂਦਾਰ ਸਾਡੇ ਭਰਾ, ਕਿਉਂਕਿ ਹੜ੍ਹ ਦੇ ਵਿੱਚ ਇਹਨਾਂ ਦਾ ਬਹੁਤ ਨੁਕਸਾਨ ਹੋਇਆ। ਧੁੱਸੀ ਤੋਂ ਪਾਰ ਸਾਡਾ ਝੋਨਾ ਬਿਲਕੁਲ ਹੀ ਤਬਾਹ ਹੀ ਹੋ ਗਿਆ ਇੱਕ ਕਿਸਮ ਦਾ। ਕੋਈ ਉੱਥੋਂ ਸਾਨੂੰ ਉਮੀਦ ਨਹੀਂ ਕਿ ਸਾਨੂੰ ਉੱਥੋਂ ਦੋ ਕੁ- ਕੁਇੰਟਲ ਵਿੱਚ ਦੋ ਕੁਇੰਟਲ ਵੀ ਕਿੱਲੇ ਪਿੱਛੇ ਸਾਨੂੰ ਬ- ਦਾਣੇ ਮਿਲ ਜਾਣ ਉੱਥੋਂ। ਇਸ ਕਰਕੇ ਜੋ ਇਹਨਾਂ ਨੇ ਬਾਂਹ ਫੜੀ ਹੈ ਜ਼ਿਮੀਂਦਾਰ ਭਰਾਵਾਂ ਦੀ, ਬਹੁਤ ਸ਼ਲਾਘਾਯੋਗ ਹੈ। ਔਰ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗਾ ਕਿ ਕਿ ਜ਼ਿਮੀਂਦਾਰ ਭਰਾਵਾਂ ਨੂੰ ਛੇਤੀ ਤੋਂ ਛੇਤੀ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਜ਼ਿਮੀਂਦਾਰਾਂ ਨੇ ਗਾਂਹ ਕਣਕਾਂ ਵੀ ਬੀਜਣੀਆਂ ਨੇ। ਉਹ ਜਿੱਦਾਂ ਸਾਡੇ ਐਨ ਆਰ I ਵੀਰ ਇਹਨਾਂ ਦੀ ਮਦਦ ਕਰ ਰਿਹਾ ਹੈ, ਪ੍ਰਸ਼ਾਸਨ ਨੂੰ ਵੀ ਇਸ ਤਰ੍ਹਾਂ ਮਦਦ ਕਰਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ, ਅੱਜ ਤੁਹਾਡੇ ਪਿੰਡ ਦੇ ਹੀ ਮੌਜੂਦਾ ਇੱਕ ਗਰੁੱਪ ਨੇ, ਐਨਆਰਆਈ ਗਰੁੱਪ ਨੇ ਜਿੱਦਾਂ ਕਿ ਹੁਣ ਹੜ੍ਹ ਪ੍ਰਭਾਵਿਤ ਲੋਕਾਂ ਦੀ ਬਾਂਹ ਫੜੀ, ਉਹਦੇ ਬਾਰੇ ਅੱਜ ਤੁਸੀਂ ਵੀ ਇੱਥੇ ਪਹੁੰਚੇ ਹੋ, ਸਮੂਹ ਪੰਚਾਇਤ ਪਹੁੰਚੀ, ਕੀ ਕਹਿਣਾ ਚਾਹੋਗੇ?
ਮੈਂਬਰ ਪੰਚਾਇਤ।
ਮੈਂ ਤੇ ਸਾਰੇ ਹੀ group N R I group ਦਾ ਬਹੁਤ ਬਹੁਤ ਧੰਨਵਾਦ ਹੈ ਜੋ।
ਹੜ੍ਹ ਪ੍ਰਭਾਵਿਤ ਜਿਹੜੇ ਆਪਣੇ ਕਿਸਾਨ ਹੈ, ਉਹਨਾਂ ਦਾ ਐਡਾ ਵੱਡਾ ਸਹਿਯੋਗ ਕਰ ਰਹੇ ਹਨ। ਬਹੁਤ ਬਹੁਤ ਧੰਨਵਾਦ ਹੈ ਇਹਨਾਂ ਨੇ। ਪਹਿਲੇ ਵੀ ਐਨ ਆਰ I group ਨੇ ਜਿਹੜਾ ਗਰਾਊਂਡ ਦੇ ਵਿੱਚ ਐਡਾ ਵੱਡਾ ਕੰਮ ਵਿੱਢਿਆ, ਇਹ ਵੀ ਸ਼ਲਾਘਾਯੋਗ ਹੈ। ਇਹ ਜਿਹੜਾ ਚਾਰਾ ਵੰਡਿਆ, ਹੋਰ ਵੀ ਇਹਨਾਂ ਨੇ ਬਹੁਤ ਉਪਰਾਲੇ ਕੀਤੇ ਜਿਹੜੇ ਹੜ੍ਹ ਪੀੜਤ ਪ੍ਰਭਾਵਿਤ ਏਰੀਏ 'ਚ ਜਿਹੜੇ ਕਿਸਾਨ ਸੀ, ਉਹਨਾਂ ਲਈ ਵੱਡੇ ਉਪਰਾਲੇ ਕਰਕੇ ਇਹਨਾਂ ਨੇ ਬਹੁਤ ਵੱਡਾ ਯੋਗਦਾਨ ਦਿੱਤਾ ਜੀ।
ਠੀਕ ਹੈ।
ਕਾ ਖਾਲਸਾ, ਵਾਹਿਗੁਰੂ ਜੀ ਕੀ
ਕਹਿਣਾ ਚਾਹੋਗੇ, ਤੁਸੀਂ ਮੈਂਬਰ ਹੋ ਪਿੰਡ ਦੇ ਮੌਜੂਦਾ, ਜਿੱਦਾਂ ਹੁਣ ਐਨਆਰਆਈ ਗਰੁੱਪ ਲਾ ਲਓ ਨੰਗਲ ਲੁਬਾਣਾ ਜਾਂ ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਤੇ ਖਾਦ, ਯੂਰੀਆ ਖਾਦ ਜਾਂ ਬੀਜ ਅੱਜ ਦਿੱਤੇ ਦੇਣ ਜਾ ਰਹੇ ਨੇ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਇਹ ਸਾਡੇ ਐਨ ਆਰ I group ਦਾ ਬਹੁਤ ਬਹੁਤ ਧੰਨਵਾਦ ਜੀ, ਜਿਹਨੇ ਕਿ ਸਾਡੇ ਪਿੰਡ ਦੇ ਅਹ, ਗਰੀਬ ਬੰਦਿਆਂ ਵਾਸਤੇ ਇਹ ਉਪਰਾਲਾ ਕੀਤਾ।
ਠੀਕ ਹੈ। ਕਿਉਂਕਿ ਫਸਲ ਕਾਫੀ ਨੁਕਸਾਨੀ ਗਈ ਹੈ, ਮੰਡ ਖੇਤਰ ਦੀ ਗੱਲ ਕੀਤੀ ਜਾਵੇ ਤੇ ਕਿੱਲਿਆਂ ਦੇ ਕਿੱਲੇ ਜਿਹੜੇ ਪਾਣੀ ਦੇ ਲਪੇਟੇ ਵਿੱਚ ਆ ਗਏ ਨੇ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਕੱਲਾ ਮੰਡ ਖੇਤਰ ਹੀ ਨਹੀਂ ਖਰਾਬ ਹੋਇਆ, ਜਿਹੜੀ ਧੁੱਸੀ ਤੋਂ ਇਧਰਲੇ ਪਾਸੇ ਜ਼ਮੀਨ ਆ ਉਹ ਵੀ ਖਰਾਬ ਹੋ ਗਈ। ਉਹਦੇ ਫਸਲ ਫਸਲ ਜਦੋਂ ਵੱਢਦੇ ਆ, ਜਿੱਥੇ ਪੱਚੀ ਕੁਇੰਟਲ ਝੋਨਾ ਨਿਕਲਣਾ ਸੀ, ਉੱਥੇ ਅਠਾਰਾਂ ਕੁਇੰਟਲ ਝੋਨਾ ਨਿਕਲ, ਇੰਨਾ ਫਰਕ ਪੈ ਗਿਆ।
ਬਾਈ ਜਿਹੜੀ ਪਿੰਡ ਵਾਲੀ ਸਾਈਡ? ਅੱਛਾ ਜੀ।
ਇਸ ਲਈ ਗਰੀਬ ਬੰਦਿਆਂ ਦੀ ਹਰ ਹਾਲਤ ਵਿੱਚ ਲੋੜ ਹੈ, ਉਹ ਐਨ ਆਰ I group ਕਰ ਰਿਹਾ। ਬਹੁਤ ਬਹੁਤ ਧੰਨਵਾਦ ਹੈ।
ਸਰਦਾਰ ਜੀ, ਆਪਣਾ ਸ਼ੁਭ ਨਾਮ?
ਸੋ ਨਾਮ ਬਲਕਾਰ ਸਿੰਘ ਜੀ।
ਸਰਦਾਰ ਬਲਕਾਰ ਸਿੰਘ ਜੀ, ਅੱਜ ਜਿਹੜਾ ਐਨਆਰਆਈ ਗਰੁੱਪ ਜਿਹੜਾ ਏਡਾ ਵੱਡਾ ਉਪਰਾਲਾ ਕਰਕੇ ਹੜ੍ਹ ਪੀੜਤ ਲੋਕਾਂ ਨੂੰ ਜਿਹੜਾ ਯੂਰੀਆ ਲਾ ਲਓ ਜਾਂ ਬੀਜ ਲਾ ਲਓ ਅੱਜ ਦੇਣ ਜਾ ਰਹੇ ਹੋ, ਕੀ ਕਹਿਣਾ ਚਾਹੋਗੇ? ਕਿੱਦਾਂ ਦਾ ਤੁਹਾਡਾ?
ਬਹੁਤ ਵਧੀਆ ਕਰਨ ਦਾ ਜੀ, ਬਹੁਤ ਨੁਕਸਾਨ ਹੋਇਆ ਜਨਤਾ ਦਾ ਤੇ ਜੋ ਐਨ ਆਰ I ਵੀਰ ਸਾਡੇ ਸ- ਕਰਨ ਦਾ ਆ, ਬਹੁਤ ਵਧੀਆ ਕਰਨ ਦਾ।
ਠੀਕ ਹੈ। ਤੇ ਐਨਆਰਆਈ ਵੀਰਾਂ ਦਾ, ਐਨਆਰਆਈ ਗਰੁੱਪ ਨੂੰ ਕਹਿਣਾ ਚਾਹੋਗੇ ਕੁਛ ਜੋ?
ਐਨ ਆਰ I ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਸਾਰੇ ਗਰੁੱਪ ਵਾਲਿਆਂ ਦਾ ਵੀ ਬਹੁਤ ਧੰਨਵਾਦ, ਉਹਨਾਂ ਦੇ ਨਾਲ ਹੀ ਹੈ ਜੀ ਇਹ ਵੀ।
ਅੱਛਾ ਜੀ। ਕਿੰਨੇ ਕੁ ਕਿਸਾਨ ਆ ਜਿਹੜੇ ਇੱਥੇ ਅੱਜ ਪਹੁੰਚੇ ਅੱਜ ਤਾਂ?
ਅੱਜ ਹੈ ਕੋਈ ਪੰਜਾਹ ਸੱਠ ਕਿਸਾਨ ਹੈਗੇ ਆ ਜੀ।
ਠੀਕ ਹੈ ਜੀ। ਕੀ ਕਹਿਣਾ ਚਾਹੋਗੇ ਅੱਜ ਜਿਹੜਾ ਐਨਆਰਆਈ ਗਰੁੱਪ ਵੱਲੋਂ ਜਿਹੜਾ ਯੂਰੀਆ ਖਾਦ ਜਾਂ ਬੀਜ ਦੇ ਦੇਣ ਜਾ ਰਹੇ ਹੋ?
ਇਹ ਬਹੁਤ ਵਧੀਆ ਉਪਰਾਲਾ ਐਨ ਆਰ I ਵੀਰਾਂ ਦਾ। ਇਹਦੇ ਵਿੱਚ ਆ ਜਿਹਨਾਂ ਕਿਸਾਨਾਂ ਦੀਆਂ ਫਸਲਾਂ ਮਰ ਗਈਆਂ, ਉਹਨਾਂ ਦਾ ਬਹੁਤ ਵਧੀਆ ਫਾਇਦਾ ਹੋ ਗਿਆ।
ਕਿੰਨੀ ਕੁ ਫਸਲ ਜਿਹੜੀ ਮੰਡ ਦੇ ਵਿੱਚ ਤੁਹਾਡੀ ਖਰਾਬ ਹੋਈ?
ਇਹ ਤੇ ਲੱਖਾਂ ਨਾਲ ਫਸਲ ਖਰਾਬ ਹੋ ਗਈ। ਮੇਰੀ ਪੈਂਤੀ ਕਿੱਲੇ ਪੈਲੀ ਸੀ, ਜਿਹੜੀ ਵਿੱਚੋਂ ਵੀਹ ਕਿੱਲੇ ਖਰਾਬ ਹੋ ਗਈ।
ਠੀਕ। ਹਾਂਜੀ ਬਾਪੂ ਜੀ, ਕੀ ਨਾਂ ਤੁਹਾਡਾ?
ਮੱਖਣ ਸਿੰਘ ਮੇਰਾ ਨਾਮ ਜੀ।
ਅੱਛਾ, ਕਿਹੜਾ ਪਿੰਡ?
ਨੰਗਲ ਲੁਬਾਣਾ।
ਅੱਜ ਐਨਆਰਆਈ ਗਰੁੱਪ ਵੱਲੋਂ ਜਾਂ ਐਨਆਰਆਈ ਵੀਰਾਂ ਦੇ ਜਿੱਦਾਂ ਬਾਹਰ ਦੇਸ਼ਾਂ ਵਿਦੇਸ਼ਾਂ ਵਿੱਚ ਜਿਹੜੇ ਰਹਿੰਦੇ ਨੇ, ਉਹਨਾਂ ਵੀਰਾਂ ਦੇ ਸਹਿਯੋਗ ਨਾਲ ਜਿਹੜਾ ਬੀਜ, ਕਣਕ ਦਾ ਬੀਜ ਜਾਂ ਯੂਰੀਆ ਖਾਦ ਦੇਣ ਜਾ ਰਹੇ, ਉਹਦੇ ਬਾਰੇ ਕੀ?
ਉਹਨਾਂ ਦਾ, ਇਹਨਾਂ ਦੇ ਗਰੁੱਪ ਦਾ ਬਹੁਤ ਬਹੁਤ ਧੰਨਵਾਦ ਆ ਭਰਾਵਾਂ ਦਾ, ਜਿਹੜੇ ਇਹ ਅ- ਗਰੀਬ ਲੋਕਾਂ ਦਾ ਆਸਰਾ ਦਿੰਦੇ ਆ। ਇਹਨਾਂ ਦਾ ਧੰਨਵਾਦ ਕਰਦੇ ਆ। ਵਾਹਿਗੁਰੂ ਚੜ੍ਹਦੀ ਕਲਾ ਰੱਖੇ।
ਠੀਕ। ਹਾਂਜੀ ਸਰਦਾਰ ਜੀ, ਕੀ ਕਹਿਣਾ ਚਾਹੋਗੇ ਐਨਆਰਆਈ ਗਰੁੱਪ ਵੱਲੋਂ ਜੋ ਕਿ ਏਡਾ ਵੱਡਾ ਉਪਰਾਲਾ ਕਰਕੇ ਹੜ੍ਹ ਪ੍ਰ- ਪ੍ਰਭਾਵਿਤ ਲੋਕਾਂ ਨੂੰ ਤਾਂ ਬੀਜ ਲਾ ਲਓ ਜਾਂ ਯੂਰੀਆ ਦੇਣ ਜਾ ਰਹੇ ਹੋ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਅਸੀਂ ਐਨ ਆਰ I ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਮਦਦ ਕੀਤੀ ਹੈਗੀ ਹੈ ਜੀ, ਔਰ ਐਨ ਆਰ I group ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜੇ ਸਾਨੂੰ ਬੀਜ ਔਰ ਖਾਦ ਵਾਸਤੇ ਮਦਦ ਕਰ ਰਹੇ ਹੈਗੇ ਆ। ਅਸੀਂ ਫਿਰ ਦੁਬਾਰਾ ਐਨ ਆਰ I ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।